ਤਕਰੀਬਨ ਇਹ ਲਹੌਰ ਦਾ ਜਿਹੜਾ ਸਾਰਾ ਪੁਰਾਣਾ ਬਾਜ਼ਾਰ ਹੈ, ਅਨਾਰਕਲੀ ਬਾਜ਼ਾਰ ਦੇ ਨਾਲ ਟੱਚ ਹੈ ਸਾਰਾ ਇਹ। ਤੇ ਤਕਰੀਬਨ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਹੁਣ ਆ ਗਏ ਬਾਹਰ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੰਨਾ ਉਰੇ ਮੋਟਰਸਾਈਕਲ ਮਿਲਦਾ ਨਾ, ਸਾਰਾ ਮਿਲਦਾ ਹੋਂਡੇ ਦਾ।
ਵਾਲਾ ਚੌਂਕ ਆ ਗਿਆ।
ਤੇ ਇਹ ਆ ਗਿਆ ਜੀ ਚੌਂਕ। ਤੇ ਬਾਕੀ ਹੁਣ ਇਸ ਤੋਂ ਅੱਗੇ ਦੇਖਦੇ ਹਾਂ ਕਿੱਥੇ ਚੱਲੀਏ। ਹੁਣ ਅੱਗੇ ਕਿੱਧਰ ਚਲੋਗੇ? ਤਕਰੀਬਨ ਜੋ ਅਨਾਰਕਲੀ ਮਾਰਕੀਟ ਦੇ ਨਾਲ ਹੀ ਮਾਰਕੀਟ ਲੱਗੀ ਹੋਈ ਹੈ, ਜਿੱਥੇ ਆਪਾਂ ਨੂੰ ਹਰ ਪ੍ਰਕਾਰ ਦੇ ਨੇ ਇੱਥੇ ਡਰਾਈ ਫਰੂਟ ਵਗੈਰਾ ਚੀਜ਼ਾਂ ਮਿਲਦੀਆਂ ਨੇ, ਜਿੱਥੇ ਸਾਰਾ ਸਮਾਨ ਆਪਾਂ ਨੂੰ ਮਿਲਦਾ, ਜਿਵੇਂ ਮਸਾਲਿਆਂ ਨਾਲ ਸੰਬੰਧਿਤ, ਰੰਗ, ਜੋ ਵੀ ਚੀਜ਼ ਆਪਣੇ ਘਰ ਵਿੱਚ ਆਉਣ ਵਾਲੀ ਡਰਾਈ ਫਰੂਟ, ਉਹ ਇੱਥੇ ਬਹੁਤ ਹੀ ਕਮ ਰੇਟਾਂ ਦੇ ਵਿੱਚ ਇੱਥੇ ਸਾਨੂੰ ਮਿਲਦੇ ਨੇ। ਵੈਸੇ ਆਪਣੇ ਇੰਡੀਆ ਦੇ ਇੰਡੀਆ ਦੀ ਕਨਵਰਸ ਕਰੀਏ, ਇੰਡੀਆ ਨਾਲ ਕਨਵਰਟ ਕਰੀਏ ਤਾਂ ਇੱਥੋਂ ਦੀ ਜਦੋਂ ਮਾਰਕੀਟ ਹੈ ਨਾ, ਕਾਫੀ ਹੱਦ ਤੱਕ ਮਹਿੰਗੀ ਹੈ। ਅਤੇ ਮਹਿੰਗੀ ਹੋਣ ਕਾਰਨ ਥੋੜ੍ਹਾ ਇਹਦੇ ਮਾਰਕੀਟ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਵੈਸੇ ਸ਼ੋਪਿੰਗ ਵਗੈਰਾ ਕਰਨੀ ਹੋਵੇ ਤਾਂ ਤੁਹਾਨੂੰ ਸਭ ਤੋਂ ਵਧੀਆ ਅਨਾਰਕਲੀ ਮਾਰਕੀਟ ਅਤੇ ਆਜ਼ਮ ਮਾਰਕੀਟ ਹੈ, ਜਿਹੜੀ ਸਭ ਤੋਂ ਬੈਸਟ ਮਾਰਕੀਟ ਹੈ ਕੱਪੜੇ ਵਾਸਤੇ। ਉੱਥੇ ਰ- ਚੀਜ਼ਾਂ ਵੀ ਤਕਰੀਬਨ ਉੱਥੇ ਵਧੀਆ ਮਿਲਦੀਆਂ ਨੇ ਅਤੇ ਰੇਟ ਵੀ ਬਹੁਤ ਬਾਕੀ ਮਾਰਕੀਟਾਂ ਦੇ ਹਿਸਾਬ ਨਾਲ ਬਹੁਤ ਘੱਟ ਨੇ। ਇਸ ਕਰਕੇ ਜਿਹੜੇ ਸ਼ੋਪਿੰਗ ਕਰਨੀ ਉਹ ਤਕਰੀਬਨ ਉਹਨਾਂ ਮਾਰਕੀਟ ਤੋਂ ਹੀ ਕਰੋ। ਇਹ ਤਾਂ ਸਿਰਫ ਅਸੀਂ ਇਸ ਮਾਰਕੀਟ ਦੇ ਵਿੱਚ ਇੱਕ ਘੁੰਮਣ ਵਾਸਤੇ ਜਾਂ ਦੇਖਣ ਵਾਸਤੇ ਆਏ ਸੀਗੇ ਵੀ ਡਰਾਈ ਫਰੂਟ ਦੀ ਮਾਰਕੀਟ ਹੈ ਇੱਥੇ ਕਾਫੀ, ਇਹ ਮਾਰਕੀਟ ਵੀ ਮਸ਼ਹੂਰ ਹੈ। ਅਤੇ ਬਾਕੀ ਇੱਥੇ ਸਾਰਾ ਸਮਾਨ ਤੁਹਾਨੂੰ ਪਤਾ, ਇਹ ਮਾਰਕੀਟ ਕਾਫੀ ਵੱਡੀ ਹੈ। ਤਕਰੀਬਨ ਇਹ ਅਨਾਰਕਲੀ ਮਾਰਕੀਟ ਦੇ ਨਾਲ ਹੀ ਇਹ ਮਾਰਕੀਟ ਮਿਲ ਆ ਜਾਂਦੀ ਹੈ। ਅਤੇ ਇੱਕ ਸਾਈਡ ਅਨਾਰਕਲੀ ਮਾਰਕੀਟ ਚੱਲਦੀ ਹੈ ਅਤੇ ਨਾਲ ਹੀ ਇਹਦੀ ਜੀ ਡਰਾਈ ਫਰੂਟ ਵਗੈਰਾ ਮਾਰਕੀਟ ਹੈ, ਜਿੱਥੇ ਆਪਾਂ ਨੂੰ ਡਰਾਈ ਫਰੂਟ ਦੇ ਸਾਰਾ ਸਾਰਾ ਸਮਾਨ ਮਿਲਦਾ। ਅਤੇ ਹੁਣ ਆਪਾਂ ਚੱਲਦੇ ਹਾਂ, ਹੁਣ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ। ਅਤੇ ਬਾਕੀ ਰਸਤੇ ਵਿੱਚ ਜਿਹੜੇ ਜਿਹੜੇ ਮਾਰਕੀਟਾਂ ਆਉਣਗੀਆਂ, ਤਕਰੀਬਨ ਜਾਂਦੇ ਤੇ ਤੁਹਾਨੂੰ ਸਾਰੀਆਂ ਦਿਖਾਉਂਦੇ ਚੱਲਾਂਗੇ। ਅਤੇ ਚੱਲਦੇ ਹਾਂ ਜੀ ਹੁਣ ਅੱਗੇ ਨੂੰ। ਇਹ ਲਹੌਰ ਦੀ ਇਹ ਸ਼ਾਮਲੀ ਮਾਰਕੀਟ ਹੈ ਦੇ ਵਿੱਚ ਅਸੀਂ ਇਸ ਟਾਈਮ ਆ। ਇੱਥੇ ਤੁਸੀਂ ਇਲੈਕਟ੍ਰੋਨਿਕ ਸਮਾਨ ਬਹੁਤ ਜ਼ਿਆਦਾ ਮਾਤਰਾ ਮਿਲਦਾ, ਜਿੱਥੇ ਸਾਰੀਆਂ ਤਕਰੀਬਨ ਦੁਕਾਨਾਂ ਨੇ ਨਾ, ਸਾਰੀਆਂ ਇਹ ਇਲੈਕਟ੍ਰੋਨਿਕ ਸਮਾਨ ਦੀਆਂ ਨੇ। ਤੇ ਇਹ ਸ਼ਾਮਲੀ ਮਾਰਕੀਟ ਹੈ, ਅਨਾਰਕਲੀ ਮਾਰਕੀਟ ਦੇ ਬਿਲਕੁਲ ਨਜ਼ਦੀਕ ਹੈ। ਤੁਸੀਂ ਆਸਾਨੀ ਨਾਲ ਤੁਰ ਕੇ ਇਸ ਜਗ੍ਹਾ ਤੇ ਆ ਸਕਦੇ ਹੋ। ਰੇਲਵੇ ਸਟੇਸ਼ਨ ਤੋਂ ਥੋੜ੍ਹੀ ਦੂਰ ਹੈ। ਜੇ ਆਪਾਂ ਗੁਰਦੁਆਰਾ ਸਾਈਡ ਆਈਏ ਤਾਂ ਗੁਰਦੁਆਰਾ ਸਾਈਡ ਦੇ ਬਿਲਕੁਲ ਨਜ਼ਦੀਕ ਮਾਰਕੀਟ ਹੈ ਇਹ, ਤੇ ਤੁਸੀਂ ਆਸਾਨੀ ਨਾਲ ਇਸ ਮਾਰਕੀਟ ਦੇ ਵਿੱਚ ਪੈਦਲ ਆ ਸਕਦੇ ਹੋ। ਇੱਥੇ ਤਕਰੀਬਨ ਆਪਾਂ ਨੂੰ ਸਾਰਾ ਇਹ ਇਲੈਕਟ੍ਰੋਨਿਕ ਸਮਾਨ ਦੀਆਂ ਦੁਕਾਨਾਂ ਨੇ ਸਾਰੀਆਂ ਸ਼ਾਮਲੀ ਮਾਰਕੀਟ ਲਹੌਰ ਦੇ ਵਿੱਚ।
ਇੰਡੀਆ ਦੀ ਟੌਪ ਸਿਟੀ ਨਾ ਕਿ ਇੰਡੀਆ ਟੌਪ ਸਿਟੀ ਇੰਦੌਰ ਆ।
ਉਰੇ ਦਾ
ਭਾਈ ਸਾਹਿਬ, ਇੰਡੀਆ ਦਾ ਨੰਬਰ ਵਨ ਸਫਾਈ ਤੇ ਇੰਦੌਰ ਆ।
ਕਿੱਲਾ ਉਰੇ ਇੱਕ ਅਰਬ ਦਾ।
ਅੱਛਾ, ਚੰਡੀਗੜ੍ਹ ਇੰਨੀ ਕੀਮਤੀ ਜਗ੍ਹਾ ਹੈ?
ਹਾਂ, ਇੱਕ ਅਰਬ ਦਾ ਕਿੱਲਾ ਹੈ
ਬਹੁਤ
ਸਾਡੇ ਬਾਪ ਦਾ ਮੇਰੇ ਦ- ਦਾਦੇ ਦਾ ਜਿਹੜਾ ਦਾਦਾ ਪੜਦਾਦੇ ਸਨ, ਉਹ ਚੰਡੀਗੜ੍ਹ ਦੇ ਸਨ।
ਪਾਕਿਸਤਾਨੀ।
ਸਾਡਾ ਉੱਥੇ ਬੜਾ ਕੰਮ ਸੀ, ਜ਼ਮੀਂਦਾਰ ਜ਼ਮੀਂਦਾਰ ਸਾਂ।
ਹਾਂ।
ਕੰਬੋ ਬਰਾਦਰੀ ਸਾਡਾ ਤਅੱਲਕ ਸੀ।
ਕੰਬੋ ਹੈਗੇ ਨੇ।
ਹਾਂ।
ਹੈਗੇ ਨੇ ਉੱਥੇ।
ਹੈਗੇ ਨੇ, ਹਜੇ ਵੀ ਰਹਿੰਦੇ ਆ।
ਹੈਗੇ ਨੇ, ਹੈਗੇ ਨੇ।
ਉਹ ਨਾ ਅਸੀਂ ਉੱਥੇ ਫਿਰ ਗਏ ਦੱਸਾਂ।
ਉਹ ਕੰਬੋ ਰਹਿੰਦੇ ਨੇ ਅਮ,
ਸਾਡੇ ਉੱਥੇ ਕੋਲ ਜ਼ਮੀਨ ਹੈਗੀ ਸੀ, ਪੰਜਾਹ ਕਿੱਲਾ ਜ਼ਮੀਨ ਸੀ ਸਾਡੇ ਕੋਲ।
ਨਾ ਨਾ ਮੋਰਿੰਡਾ ਸਾਈਡ ਰਹਿੰਦੇ ਨੇ।
ਮੋਰਿੰਡਾ ਸਾਈਡ ਵੀ ਰਹਿੰਦੇ ਨੇ।
ਮੋਰਿੰਡਾ ਸਾਈਡ ਰਹਿੰਦੇ ਨੇ।
ਤੇ ਉਹ ਫਿਰ ਜ਼ਮੀਨ ਸਾਨੂੰ ਇੱਥੇ ਪਈ ਦੁਬਾਰਾ ਸੰਤਾਲੀ ਤੋਂ ਬਾਅਦ।
ਸੰਤਾਲੀ।
ਤੇ ਉਹ ਮੇਰਾ ਦਾਦਾ ਆਂਹਦਾ ਹੁੰਦਾ ਸੀ ਵੀ ਉਹ ਸਾਡਾ ਜੱਗ ਉਹ ਲਾ- ਛੱਡਣ ਦਿਲ ਨਹੀਂ ਕਰਦਾ ਸੀ।
ਮਜਬੂਰੀਆਂ ਨੇ।
ਉਰੇ ਜਿਹੜੇ ਉਰੇ ਛੱਡ ਕੇ ਗਏ ਨੇ, ਉਹ ਵੀ ਮਜਬੂਰੀ ਨੂੰ ਛੱਡ ਕੇ ਗਏ ਨੇ।
ਇੱਧਰ ਵੀ ਸਰਦਾਰ ਬੜੇ ਸਾਈ ਛਾਂਗੇ ਮਾਂਗੇ ਹੋਣੇ ਸੀ। ਛਾਂਗੇ ਮਾਂਗੇ ਬੜੇ ਹੈਗੇ ਨੇ। ਅਹ ਵੇਖੇ ਨਾ, ਤੁਹਾਡੇ ਬਰਾਦਰੀ ਦੇ ਮਕਾਨ, ਬੜੀਆਂ ਵੱਡੀਆਂ ਵੱਡੀਆਂ ਹਵੇਲੀਆਂ ਸਨ। ਕੋਟ ਅਰਜਨ ਸਿੰਘ, ਕੋਟ ਅਰਜਨ ਸਿੰਘ, ਕੋਟ
ਲੈ ਫਿਰ ਪੁੱਛ।
ਲੈ ਵੀ ਸੱਤ ਕੁ ਇੱਕ ਮੈਂ ਲੈ ਲੈਣਾ, ਚੱਲ ਕੋਈ ਨਹੀਂ।
ਸੱਤ ਲੈ ਲਾਂਗੇ।
ਉਹ ਸਾਥੀ, ਇਹ ਨਾ ਹੋਲਸੇਲ ਰੇਟ ਹੈ, ਪਰਚੂਨ ਨਹੀਂ ਹੈਗਾ।
ਤੁਹਾਨੂੰ ਜਾਣ।
ਚਲੋ, ਮੈਂ ਤੁਹਾਨੂੰ ਪੰਜਾਹ ਰੁਪਇਆ ਰਿਆਇਤ ਕਰ
ਨਹੀਂ, ਪੰਜਾਹ ਨਹੀਂ ਯਾਰ, ਸਹੀ।
ਇੱਕ ਉਹ ਹੋਰ ਪਈ ਆ ਬੋਸ ਕਿਉਂ ਚੱਕੀ?
ਨਹੀਂ, ਉਹ ਨਹੀਂ, ਉਹ ਤਾਂ ਅਲੱਗ।
ਦਿਖਾ ਦਿਖਾ ਤਾਂ ਦਿਓ ਮਾੜਾ ਜਿਹਾ।
ਨਹੀਂ, ਫਿਰ ਨਾ ਤੁਸੀਂ ਫਿਰ ਹੈਂ?
ਦਿਖਾ ਤਾਂ
ਉਹ ਚਾਈਨਾ ਦੀ ਸਹੀ ਨਹੀਂ, ਉਹ ਛਿੱਜ ਜਾਂਦੀ। ਸੈਂਪਲ ਆਇਆ ਸੀ ਤੇ ਬਾ- ਮਾਲ ਨਹੀਂ ਖਰੀਦਿਆ ਨਹੀਂ। ਇਹ ਕੋਰੀਅਨ ਬੋਸਕੀ ਹੈ, ਦੇਖ ਲਓ ਜੇ ਤੁਹਾਡੇ ਬਾਰੇ ਚਾਹ ਸ਼ਾਹ ਪੀਣੀ, ਖਾਣਾ ਸ਼ਾਨਾ ਕਰੇ ਤਾਂ।
ਧੰਨਵਾਦ,
ਸੌਦਾ ਇਹ ਛੱਡੋ ਤੁਸੀਂ, ਉਹ ਤਾਂ ਹੁੰਦਾ ਰਹਿੰਦਾ।
ਚੰਡੀਗੜ੍ਹ ਸਭ ਤੋਂ ਪੈਂਤੀ ਕਿਲੋਮੀਟਰ ਹੈ, ਤੀਹ ਪੈਂਤੀ ਕਿਲੋਮੀਟਰ।
ਬੜਾ ਮੇਰਾ ਦਾਦਾ ਨੇ ਬੜਾ ਕਮਾਲ ਇਲਾਕਾ ਸੀ, ਉਦੋਂ ਆਉਣਾ ਸੀ, ਉਦੋਂ ਉਹਦੇ ਬੜਾ ਬਿਜ਼ਨਸ ਸੀ, ਬੜਾ ਕਾਰੋਬਾਰ ਸੀ।
ਜਿਹੜੇ ਪਿੰਡ ਸੀ ਉਹ ਤੁਹਾਡੇ ਚੰਡੀਗੜ੍ਹ ਵਸ ਰਹੇ ਹੁਣ, ਵਧੀਆ ਸਿਟੀ।
ਚੰਡੀਗੜ੍ਹ ਤਾਂ ਸਟਾਰਟ ਚ ਬਣਿਆ ਯਾਰ।
ਹੈਂ?
ਚੰਡੀਗੜ੍ਹ ਤਾਂ ਸਟਾਰਟ ਚ ਬਣਿਆ।
ਹਾਂ ਹਾਂ, ਇਹ ਏਰੀਆ
ਕੀ ਹੋ ਗਿਆ?
ਮੈਂ ਤਾਂ ਇਹ ਨਹੀਂ ਕਹਿੰਦਾ ਹੈਗਾ ਟੌਪ ਸਿਟੀ।
ਕੌਣ ਕਹਿੰਦਾ?
ਹਾਂ, ਮੈਂ ਟੌਪ ਦੀ ਨਹੀਂ ਹੈਗੀ।
ਨਹੀਂ ਨਹੀਂ, ਉਹ ਤਾਂ ਪੁਰਾਣਾ ਨਾਂ ਹੈ, ਹੁਣ ਤਾਂ ਫਿਰ ਤਰੱਕੀ ਉਹਨਾਂ ਨੇ ਦਾਰੁਲ ਹਕੂਮਤ ਹੈ ਹੁਣ ਤਾਂ ਉੱਥੋਂ ਦਾ।
ਇਹ ਚੰਡੀਗੜ੍ਹ ਆ ਹੁਣ।
ਸੂਬਾਈ ਹਕੂਮਤ ਹੈ।
ਕੌਣ ਕਹਿੰਦਾ ਸਤਾਹਠ?
ਆ ਕਹਿੰਦੇ ਹੈ ਸਟਾਰਟ।
ਇਸ ਟਾਈਮ ਅਸੀਂ ਕਹਿੰਦੇ ਲਹੌਰ ਦੇ ਸਭ ਤੋਂ ਜਿਹੜੀ ਭੀੜੀ ਮਾਰਕੀਟ ਹੈ, ਨਾਜ਼ਮ ਮਾਰਕੀਟ ਹੈ।
ਦਿੱਲੀ ਵਾਲੀ।
ਨਾਜ਼ਮ ਮਾਰਕੀਟ ਨਹੀਂ ਗੀ, ਨਾਜ਼ਮ ਮਾਰਕੀਟ, ਜਿੱਥੇ ਹਰ ਇੱਕ ਤਰ੍ਹਾਂ ਸ਼ੌਲਾਂ ਦਾ ਭੰਡਾਰ ਹੈ ਪੂਰਾ।
ਹਾਂ, ਨਾਜ਼ਮ। ਭੰਡਾਰ।
ਲੇਡੀਜ਼ ਵਾਸਤੇ ਸਾਰਾ ਸਮਾਨ ਇਸ ਮਾਰਕੀਟ ਵਿੱਚ ਮਿਲਦਾ ਜੀ, ਯਾਨੀ ਕਿ ਤੁਸੀਂ ਸਸਤੇ ਤੋਂ ਸਸਤਾ ਵੀ ਲੈਣਾ ਹੋਵੇ, ਮਹਿੰਗੇ ਤੋਂ ਮਹਿੰਗਾ ਵੀ ਲੈਣਾ ਹੋਵੇ, ਤਾਂ ਤਕਰੀਬਨ ਇਸ ਜਗ੍ਹਾ ਤੇ ਥੋਕ ਦਾ ਕੰਮ ਹੈ। ਤੁਸੀਂ ਜਿਹੜਾ ਕੋਈ ਵੀਰ ਇਸ ਮਾਰਕੀਟ ਦੇ ਵਿੱਚ ਆਉਂਦਾ ਨਾ, ਸਾਰਾ ਇਸ ਜਗ੍ਹਾ ਤੇ ਆ ਕੇ ਮਾਰਕੀਟ ਵਿੱਚੋਂ ਸੇਲ ਪਰਚੇਜ ਦਾ ਕੰਮ ਕਰ ਸਕਦਾ ਹੈ। ਤੇ ਇਹ ਹੈ ਨਾਜ਼ਮ ਮਾਰਕੀਟ ਤੇ ਇਹ ਬਿਲਕੁਲ ਚੂਨਾ ਮੰਡੀ ਜੋ ਗੁਰਦੁਆਰਾ ਸਾਹਿਬ ਹੈ, ਉਸਦੇ ਬਿਲਕੁਲ ਬਿਲਕੁਲ ਨਾਲ ਮ- ਬਣੀ ਹੋਈ ਮਾਰਕੀਟ ਤੇ ਬਹੁਤ ਵੱਡੀ ਮਾਰਕੀਟ ਬਣੀ ਹੋਈ ਹੈ ਦੂਰ ਤੱਕ, ਤਕਰੀਬਨ ਕਾਫੀ ਏਰੀਆ 'ਚ ਇਹ ਮਾਰਕੀਟ ਹੈ।
ਆਏ ਸੀ, ਆਏ ਸੀ। ਅਮਰੀਕਾ ਵਾਲੇ ਆਏ
ਤੇ ਹੁਣ ਆਪਾਂ ਸ਼ਾਪਿੰਗ ਵਗੈਰਾ ਆਪਣੀਆਂ ਹੋ ਗਈਆਂ, ਕੰਮ ਹੋ ਗਈ ਕੰਪਲੀਟ ਤੇ ਹੁਣ ਚੱਲਦੇ ਹਾਂ ਜੀ ਵਾਪਸ ਗੁਰੂ ਘਰ ਵਾਸਤੇ।
ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਕਰੀ ਸੀ ਸਾਰੇ ਲਾਹੌਰ ਸ਼ਹਿਰ ਦੇ ਵਿੱਚ ਸ਼ਾਪਿੰਗ ਤੇ ਸਾਨੂੰ ਵੱਖ-ਵੱਖ ਇੱਥੋਂ ਦੀਆਂ ਮਾਰਕੀਟਾਂ ਦਿਖਾਈਆਂ ਨੇ, ਕਿੱਥੋਂ ਕੀ ਮਿਲਦਾ, ਕਿੱਥੇ ਕੀ ਮਿਲਦਾ। ਤੇ ਜਦੋਂ ਵੀ ਸੰਗਤ ਇਸ ਸਾਈਡ ਆਉਂਦੀ ਹੈ ਤਾਂ ਤਕਰੀਬਨ ਇਹਨਾਂ ਮਾਰਕੀਟਾਂ ਵਿੱਚੋਂ ਹੀ ਸ਼ਾਪਿੰਗ ਕਰੇ, ਕਿਉਂਕਿ ਬਾਕੀ ਮਾਰਕੀਟਾਂ ਵਿੱਚ ਆਪਾਂ ਜਦੋਂ ਜਾਂਦੇ ਹਾਂ, ਸਾਰਾ ਬਾਜ਼ਾਰ ਬਹੁਤ ਮਹਿੰਗਾ, ਕਿੱਥੇ ਥੋੜ੍ਹਾ ਮਹਿੰਗਾ ਹੋ ਜਾਂਦਾ, ਤੇ ਇਹਨਾਂ ਬਾਜ਼ਾਰਾਂ ਵਿੱਚ ਹੋਲਸੇਲ ਦੇ ਰੇਟ ਨੇ। ਤੇ ਸਾਰਾ ਆਪਾਂ ਇਸ ਜਗ੍ਹਾ ਤੋਂ ਹੀ ਮਾਰਕੀਟ ਜਾ ਕੇ ਸੇਲ ਸੇਲ ਪਰਚੇਜ ਕੰਮ ਕਰੋ। ਤੇ ਬਾਕੀ ਚੱਲਦੇ ਹਾਂ, ਤੇ ਫਿਲਹਾਲ ਅੱਜ ਦੀ ਵੀਡੀਓ ਨੂੰ ਆਪਾਂ, ਅੱਜ ਦੇ ਬਲੌਗ ਨੂੰ ਇੱਥੇ ਹੀ ਬੰਦ ਕਰਾਂਗੇ ਮਾਰਕੀਟ ਦੇ ਵਿੱਚ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ ਕਿਸੇ ਨਵੀਂ ਜਗ੍ਹਾ ਤੋਂ, ਨਵੇਂ ਸਥਾਨ ਤੋਂ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।